ਇਹ ਸਾਡੇ ਥਾਣਾਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣਾ ਪੁਲਿਸ ਤੋਂ ਲਿਆ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਪੁਤਿਆ ਕੀਤਾ ਹੈ। ਇਸੋ ਬਣਾ ਕੇ ਇਹ ਵੀ ਗੱਲ ਦੱਸੀ ਜਾਣਾ ਹੈ ਇਹ ਬੇਟੀ ਨੇ ਉੱਥੇ ਹਾਲੋਵਰਥ ਕਾਡ ਪੋਜੀਸ਼ਨ ਲਈ ਹੈ। ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ। ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਸਹਨੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸ ਮੋਟਰਪਲੇਟ ਤੇ ਜਿਹਨਾਂ ਦਾ ਯੂਨੀਫਾਰਮ ਉਹ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਨ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਦੇ ਨਾਲ ਲੱਗ ਕੇ ਮਿਲੀ ਆ ਇਹਦੋਂ ਵੱਡੀ ਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ ਤੇ ਲੱਗਦੇ ਦੇਖਿਆ ਹੈ ਜਦ ਕਿ ਇਹ ਤਰ ਹੋਇਆ ਪੁਲਿਸ ਪਰਿਵਾਰੀ ਬੱਚੇ ਆਉਂਦੇ ਨਹੀਂ ਪਹਿਲਾਂ ਨਹੀਂ ਤੇ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਿਹਾ ਹੈ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਸਾਡੀ ਭਰਤੀ ਹੋਈ ਆ ਸਾਡੇ ਲਈ ਬੜੀ ਮਾਣ ਵਾਲੀ ਗੱਲ ਸਰ ਤੁਸੀਂ ਦੇਖ ਲਓ ਕਿ ਜਿਹਦਾ ਹੱਲ ਵੀ ਇਸ ਤਰ੍ਹਾਂ ਕੀਤਾ ਜਾਂਦਾ ਈ ਨਾ ਇੱਕ ਪੱਛੇ ਚੀਂ ਆਦੇ ਨੂੰ ਦੇ ਨਾਲ ਦੇਖਦੇ ਨੇ ਪਰ ਤੁਸੀਂ ਨਾਲ ਫਿੱਕਰਾ ਦਿੱਤਾ ਜੇ ਲੋਕੀ ਅਪੜੀ ਸੀ ਮੈਂ ਰਿਡੀਓ ਤੇ ਲੈ ਦਿੰਦਾ ਨਾਮ ਵਾਸਤੇ ਇਹ ਨਜੀਬ ਸੋਈ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਆ ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲਸ ਦੇਖ ਲਓ ਸਕੂਲਾਂ ਕਾਲਜਾਂ ਦੀ ਦੇਖ ਲਓ ਨੌਕਰੀ ਵਾਲੇ ਪਾਸੇ ਦੇਖ ਲੋ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ ਬੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਇਹ ਕੋਈ ਵਿਤਦਾ ਨਹੀਂ ਸਾਨੂੰ ਕਰਨਾ ਚਾਹੀਦਾ ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ ਨਿਰਨਾਮ ਏਐਸਸੀ ਦਵਿੰਦਰ ਸਿੰਘ ਆਈ ਥਾਣਾ ਸਮਰਾਲਾ ਮੈਂ ਪੋਸਟਕਾ ਪਿੰਡ ਮਰਾੜਾਚਾ ਮੇਰੀ ਬੇਟੀ ਸਟੱਡੀ ਵੇਚ ਤੇ ਸੰਦੀਪ ਕੌਰ ਬਾਹਰ ਗੰਡਾ ਗਿਆ ਸੀ ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ ਛੋਟੀ ਬੇਟੀ ਆ ਮੇਰੀ ਜਿਹਨੇ ਉਸ ਵਿਅਕਤੀ ਨੇ ਜੁਆਇਨ ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਸ ਨੈਕਮਾ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦੋਂ ਵੀ ਪਾਸਵਰਡ ਅਪਰੇਡ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਪਾਕੇ ਉੱਤੇ ਗਿਆ ਤੇ ਵਰਦੀਪਾਕੇ ਮੇਰੀ ਬੇਟੀ ਕੈਨੇਡਾ ਪੁਲਿਸ ਦੇ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠੇ ਅਪਰੇਡ ਕੀਤੀ ਇੱਕਠੇ ਮਸਮਾਨ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁੱਤ ਇਸ ਨੂੰ ਮਾਰਿਆ ਤੇ ਉਹਦਾ ਜੋਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਕਾਲਜ ਜੁਆਇਨ ਕਰਾ ਕੇ ਆਈ ਜਿਹੜੇ ਸਾਲ ਚ ਗੁੜੀ ਜੀ ਜੀ ਬਾਦ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਹੋਣਾ ਦੇਖਿਆ ਜਾ ਉਹ ਅੱਜ ਕੱਲ੍ਹ ਕੁਈਆਂ ਦੇ ਮੁੰਡਿਆਂ ਦੇ ਵਿੱਚ ਬੜਾ ਫੱਕ ਰੱਖਿਆ ਹੁੰਦਾ ਤੇ ਤੁਸੀਂ ਕੀ ਮੈਂ ਦੇਖ ਦਿੰਦੇ ਕੁੜੀ ਜੀ ਥੋੜੀ ਨੇ ਇੰਨਾ ਤਰੱਕੀ ਕੀਤੀ ਹੈ ਚਲੋ ਬੀਟੀਆਰ ਬੀਟੀ ਅਰ ਬੀਟੀ ਦੇ ਫਰਕੇ ਦਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋ ਗਈ ਕਲਪਨਾ ਚਾਵਲਾ ਹੋਗੇ इवन ਇਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀ ਤੋਂ ਕਾਊਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮਹਿਮਾਨ ਮਹਿਸੂਸ ਵਾਲੀ ਗੱਲ ਹੈ ਜੀ ਕਿਉਂਕਿ ਮੈਂ ਕਹਿੰਦਾ ਬੀਟੇ ਉਹ ਰੀਟਸ ਪੜ੍ਹਦੇ ਨੇ ਬੀਟੇ ਨੂੰ ਪੜਾਉ ਉਹਤ ਵਦ ਜਦੋਂ ਉਹ ਪੜ੍ਹਦੀ ਹੁੰਦੀ ਸੀ ਉਦੋਂ ਕਹਿੰਦੀ ਸੀ ਵੀ ਮੈਂ ਵਾਪਾ ਉੱਥੇ ਜਾ ਕੇ ਇਸ ਤਰ੍ਹਾਂ ਗੁਆਇਡਿੰਗ ਕਰਨੀ ਹੈ ਨਾ ਮੈਂ ਤਾਂ ਦਾ ਕੂਚੀਆ ਰੀਡੀਅਰ ਕੂਚੀਆ ਨਹੀਂ ਜੀ ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰ ਉਹਦੀ ਪੜਾਈ ਸੀ ਕਿ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰ ਉਸ ਤੋਂ ਬਾਅਦ ਐਮਟੈਕ ਕੀਤਾ ਉਹ ਉੱਧਰ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਥੋੜੇ ਦੇ ਬਰ ਕੰਮ ਕੀਤਾ ਜਦ ਪੀਆਰ ਤੋਂ ਬਾਅਦ ਫਿਰ ਉਹਨੇ ਪੋਰਸ ਮੈਗਵਾ ਜੁਆਇਨ ਕੀਤੀ ਤੁਹਾਡੇ ਤਿੰਨ ਬੱਚੇ ਨੇ ਤਿੰਨੋਂ ਬਾਅਦ ਨੇ ਹਾਂਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ ਉਹ ਵੀ ਉਹ ਕੈਨੇਡਾ ਵਿੱਚ ਹੈ ਜਿਹੜਾ ਥੋੜਾ ਠਾਣੇ ਦੀ ਸਨਮਾਨ ਕੀਤਾ ਗਿਆ ਕਿਸ ਤਰ੍ਹਾਂ ਗੱਲ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਸਨਮਾਨ ਮਸਨਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰੋਚਾ ਸਿੰਘ ਮੇਰੇ ਐਸਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਨੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਲਿਓ ਮਾਪਿਆਂ ਨੂੰ ਮੈਂ ਤਾਂ ਇਹ ਆਖਾਂਗਾ ਜੀ ਕਿਸੇ ਨੂੰ ਆਪਣੇ ਮਾਪੇ-ਬਾਪ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾਬਰੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੀਆਂ ਉੱਚ ਚਾਉਧੇ ਤੇ ਜਾ ਰਹੀਆਂ ਨੇ ਬੇਟੀ ਦਾ ਮੈरिज ਮੇਰੇ ਘਰੇ ਮੈਰਜ ਸਤੰਬਰ ਦੇ ਵਿੱਚ ਆ ਗਈ। ਮੇਰੇ ਨਾਂ 파ਰਮਜੀਤ ਕੌਰ ਹੈ, ਮੇਰੀ ਬੇਟੀ ਦਾ ਨਾਂ ਸੰਦੀਪ ਕੌਰ। ਉਹ 217 ਸਦੀ ਵਿੱਚ ਕੈਨੇਡਾ ਗਏ, ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਗਲੈਂਡ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਮੇ ਸੀਗਾ ਉੱਥੇ ਉਹ ਕਰਿਆ। ਇਹ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜਾਣ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉਥੇ ਉਹ ਪੀਪਲਸ ਵਿੱਚ ਭਰਤੀ ਹੋਈ ਤੇ ਮੇਰੇ પતિ ਜੋ ਜੇ ਪੰਜਾਬ ਪੁਲਿਸ ਸੀ ਉਥੇ ਜਾ ਕੇ ਦੋਹਾਂ ਜਾਨਾਂ ਨੇ ਇਕੱਠਿਆਂ ਨੇ ਪ੍ਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ 'ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿ ਤਰ੍ਹਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਏ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕਾਇਏ ਨੇ ਤੇ ਬੀਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲ ਨੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਸ਼ੀਆ ਹੋ ਗਏ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਮੁਰਗੀ ਜੀ ਯਾਦ ਕਰੇ ਪਾਉ ਹੋ ਰਹੇ ਹਾਂ ਜੀ ਹਾਂ ਜੀ ਪਾਉਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਨ ਆ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਜਾ ਮਾਪੇ ਨੂੰ ਕਰਨਾ ਚਾਹੀਦਾ ਇਹਨਾਂ ਭੂਣ ਜੀ ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹਾਂ ਹਾਂ ਜੀ ਬੇ ਕੁੜੀ ਦੀ ਏਡੀ ਵੱਡੀ ਹਾਂ ਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਉਹਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਜਿਵੇਂ ਤੁਸੀਂ ਆਪਣਾ ਕਰਨਾ ਪੜਾਈ ਕਰਨੇ ਕੋਸ਼ਿਸ਼ ਕਰੋ ਉਹਦਾਈ ਮੇਰੇ ਹਸਬੰਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਵਿੱਚ ਨਹੀਂ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਬੱਦ ਰੋਸ਼ਨ ਨਾ ਕਰਦੇ ਨੇ